ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਆਪ ਸਭ ਸੰਗਤਾਂ ਜਾਣਦਿਆਂ ਹੋ ਕਿ ਜੋ ਮਈ ਦਾ ਮਹੀਨਾ ਹੈ, ਰਵਿਦਾਸੀਆ ਸਮਾਜ ਵਾਸਤੇ ਜੋ ਇੱਕ ਮਹਾਨ ਸੰਤ, ਕੀਰਤਨ ਦੇ ਧਨੀ, ਰਵਿਦਾਸੀਆ ਕੌਮ ਨੂੰ ਬਹੁਤ ਅੱਗੇ ਲਿਜਾਣ ਵਾਲੇ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨੂੰ ਸੱਚ ਕਰਦੇ ਹੋਏ "ਰਵਿਦਾਸ ਸੋਈ ਸੂਰਾ ਭਲਾ, ਜੋ ਲੜੇ ਧਰਮ ਕੇ ਹੇਤ, ਅੰਗ ਅੰਗ ਕਟ ਪੁੰਜਰੇ ਤਉ ਨਾ ਛਾਡੇ ਖੇਤ" ਦੇ ਮਹਾਂਵਾਕਾਂ ਨੂੰ ਸੱਚ ਕਰਦੇ ਹੋਏ ਕਹਿੰਦੇ ਆਪਣੇ ਸੀਨੇ ਤੇ ਗੋਲੀਆਂ ਖਾਧੀਆਂ ਔਰ ਸ਼ਹੀਦੀ ਪ੍ਰਾਪਤ ਕੀਤੀ। ਉਸੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਮੋਟਰਸਾਈਕਲ ਯਾਤਰਾ ਜੋ ਪਿਛਲੇ ਸਾਲ ਵੀ ਆਰੰਭ ਕੀਤੀ ਗਈ ਸੀ, ਇਸ ਵਾਰ ਦੂਸਰੀ ਮੋਟਰਸਾਈਕਲ ਯਾਤਰਾ ਜੋ ਸ਼ਹੀਦੀ ਦਿਹਾੜੇ 25 ਮਈ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਸਮਰਪਿਤ।